ਆਏ ਦਿਨ ਹੀ ਜਿਸ ਕਦਰ ਚੋਰੀ ਦੀਆਂ ਵਾਰਦਾਤਾਂ ਵੱਧ ਰਹੀਆਂ ਨੇ, ਤਾਂ ਉਵੇਂ ਉਵੇਂ ਲੋਕਾਂ ਦੇ ਵਿੱਚ ਖੌਫ ਵੀ ਵੱਧਦਾ ਹੋਇਆ ਨਜ਼ਰ ਆ ਰਿਹਾ ਹੈ। ਇਸ ਵਿਚਾਲੇ ਵੇਖੋ, ਲੋਕਾਂ ਦੇ ਵੱਲੋਂ ਇਸ ਚੋਰ ਨੂੰ ਫੜ ਕੇ ਇਸ ਦੀ ਜੰਮ ਕੇ ਛਿੱਤਰ ਪਰੇਡ ਕਰ ਦਿੱਤੀ ਗਈ ਹੈ। ਦਰਅਸਲ ਲੋਕਾਂ ਦਾ ਇਹ ਕਹਿਣਾ ਸੀ ਕਿ ਇਹ ਬੰਦਾ ਜਿਹੜਾ ਹੈ ਸਾਡੇ ਘਰਾਂ ਦੇ ਵਿੱਚ ਵੜਿਆ ਤੇ ਉਧਰ ਜਦ ਇਸ ਦਾ ਕੁਟਾਪਾ ਚਾੜਿਆ ਗਿਆ ਤਾਂ ਮੌਕੇ ਤੇ ਮੁਹੱਲਾ ਵਾਸੀਆਂ ਦੇ ਵੱਲੋਂ ਪੁਲਿਸ ਸੱਦ ਲਈ ਜਾਂਦੀ ਹੈ। ਤਾਂ ਪੁਲਿਸ ਦੇ ਆਉਣ ਤੇ ਬੰਦਾ ਕਹਿੰਦਾ ਹੈ ਕਿ ਮੇਰੇ ਪਿੱਛੇ ਬੰਦੇ ਪਏ ਹੋਏ ਸਨ, ਮੈਂ ਲੜਾਈ ਦੇ ਡਰੋਂ ਇੱਥੇ ਲੁਕਦਾ ਫਿਰਦਾ ਸੀ ਤੇ ਲੋਕਾਂ ਨੇ ਮੈਨੂੰ ਚੋਰ ਸਮਝ ਕੇ ਮੇਰੀ ਕੁੱਟਮਾਰ ਕਰ ਦਿੱਤੀ ਹੈ। ਤਾਂ ਪੁਲਿਸ ਦਾ ਇਹ ਕਹਿਣਾ ਹੈ ਕਿ ਇਸ ਮਾਮਲੇ ਦੇ ਵਿੱਚ ਉਹਨਾਂ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਤੇ ਬਣਦੀ ਕਾਰਵਾਈ ਜਿਹੜੀ ਹੈ ਉਹ ਅਮਲ ਦੇ ਵਿੱਚ ਲਿਆਂਦੀ ਜਾਵੇਗੀ। ਤਾਂ ਫਿਰੋਜ਼ਪੁਰ ਦੀਆਂ ਇਹ ਤਸਵੀਰਾਂ, ਜਿੱਥੇ ਇੱਕ ਵਿਅਕਤੀ ਜਿਹੜਾ ਲੋਕਾਂ ਦੇ ਘਰਾਂ ਦੇ ਵਿੱਚ ਵੜਦਾ ਫਿਰਦਾ ਸੀ, ਤਾਂ ਲੋਕਾਂ ਦਾ ਇਹ ਕਹਿਣਾ ਹੈ ਕਿ ਇਹ ਚੋਰ ਹੈ ਤੇ ਇਸ ਦੀ ਛਿੱਤਰ ਪਰੇਡ ਕਰ ਦਿੱਤੀ ਗਈ ਹੈ ਤੇ ਜੰਮ ਕੇ ਕੁਟਾਪਾ ਚਾੜਿਆ ਗਿਆ। ਹਾਲਾਂਕਿ ਪੁਲਿਸ ਦੇ ਆਉਣ ਤੇ ਇਹ ਬੰਦਾ ਕਹਿੰਦਾ ਕਿ ਮੇਰੇ ਪਿੱਛੇ ਤਾਂ ਬੰਦੇ ਪਏ ਹੋਏ ਸਨ, ਮੈਂ ਤਾਂ ਲੜਾਈ ਦੇ ਡਰੋਂ ਲੁਕਦਾ ਫਿਰਦਾ ਸੀ। ਫਿਲਹਾਲ ਇਸ ਮਾਮਲੇ ਦੇ ਵਿੱਚ ਹੁਣ ਪੁਲਿਸ ਜਾਂਚ ਕਰ ਰਹੀ ਹੈ।
ਭਾਜੀ, ਕੀ ਮਾਮਲਾ ਜਿਹੜਾ ਮੁੰਡੇ ਨੂੰ ਅੱਜ?
ਮਾਮਲਾ ਜੀ ਇਹ ਪਬਲਿਕ ਦੇ ਦੱਸਣ ਮੁਤਾਬਕ ਇਹ ਗੱਲ ਹੈ ਵੀ ਇਹ ਕਹਿੰਦੇ ਚੋਰ ਆ, ਪਰ ਇਹ ਕਹਿੰਦਾ ਮੇਰੀ ਲੜਾਈ ਸੀ, ਮੈਂ ਤਾਂ ਡਰਦਾ ਭੱਜਿਆ।
ਨਹੀਂ, ਘਰੇ ਵੜਿਆ ਜੀ, ਘਰੇ ਵੜ ਕੇ ਚਾਰ ਮਹੱਲੇ ਟੱਪ ਗਿਆ।
ਇੱਕ ਮਿੰਟ।
ਬਾਕੀ ਅਸੀਂ ਥਾਣੇ ਜਾ ਕੇ ਇਹਦੀ ਪੁੱਛਗਿੱਛ ਕਰਦੇ ਹਾਂ, ਜੋ ਵੀ ਮਾਮਲਾ ਹੋਊਗਾ, ਜੇ ਕੋਈ ਕਾਰਵਾਈ ਬਣਦੀ ਹੋਈ ਪਰਚਾ ਦਰਜ ਕਰਾਂਗੇ।
ਹਾਂਜੀ।
ਨਹੀਂ, ਕਹਿੰਦੇ ਕੋਠੇ ਟੱਪਦਾ ਸੀਗਾ ਵੀ ਤਾਂ ਕਾਬੂ ਕੀਤਾ ਜੀ।
ਪਬਲਿਕ ਨੇ ਇਹ ਕੋਠੇ ਟੱਪਦਾ ਹੀ ਫੜਿਆ, ਪਰ ਲੇਕਿਨ ਇਹ ਕਹਿ ਰਿਹਾ ਵੀ ਮੇਰੀ ਲੜਾਈ ਹੋਈ ਸੀ, ਮੇਰੇ ਮਗਰ ਬੰਦੇ ਲੱਗੇ ਸੀ।
ਹਾਂਜੀ,
ਬਾਕੀ ਆਪਾਂ ਥਾਣੇ ਜਾ ਕੇ ਇਹਦੀ ਪੁੱਛਗਿੱਛ ਕਰਦੇ ਹਾਂ ਜੀ, ਜੋ ਵੀ ਗੱਲ ਹੋਊਗੀ ਉਹ ਕਾਰਵਾਈ ਕਰਦੇ ਹਾਂ।
ਠੀਕ।
ਆਏ ਦਿਨ ਹੀ ਜਿਸ ਕਦਰ ਚੋਰੀ ਦੀਆਂ ਵਾਰਦਾਤਾਂ ਵੱਧ ਰਹੀਆਂ ਨੇ, ਤਾਂ ਉਵੇਂ ਉਵੇਂ ਲੋਕਾਂ ਦੇ ਵਿੱਚ ਖੌਫ ਵੀ ਵੱਧਦਾ ਹੋਇਆ ਨਜ਼ਰ ਆ ਰਿਹਾ ਹੈ। ਇਸ ਵਿਚਾਲੇ ਵੇਖੋ, ਲੋਕਾਂ ਦੇ ਵੱਲੋਂ ਇਸ ਚੋਰ ਨੂੰ ਫੜ ਕੇ ਇਸ ਦੀ ਜੰਮ ਕੇ ਛਿੱਤਰ ਪਰੇਡ ਕਰ ਦਿੱਤੀ ਗਈ ਹੈ। ਦਰਅਸਲ ਲੋਕਾਂ ਦਾ ਇਹ ਕਹਿਣਾ ਸੀ ਕਿ ਇਹ ਬੰਦਾ ਜਿਹੜਾ ਹੈ ਸਾਡੇ ਘਰਾਂ ਦੇ ਵਿੱਚ ਵੜਿਆ ਤੇ ਉਧਰ ਜਦ ਇਸ ਦਾ ਕੁਟਾਪਾ ਚਾੜਿਆ ਗਿਆ ਤਾਂ ਮੌਕੇ ਤੇ ਮੁਹੱਲਾ ਵਾਸੀਆਂ ਦੇ ਵੱਲੋਂ ਪੁਲਿਸ ਸੱਦ ਲਈ ਜਾਂਦੀ ਹੈ। ਤਾਂ ਪੁਲਿਸ ਦੇ ਆਉਣ ਤੇ ਬੰਦਾ ਕਹਿੰਦਾ ਹੈ ਕਿ ਮੇਰੇ ਪਿੱਛੇ ਬੰਦੇ ਪਏ ਹੋਏ ਸਨ, ਮੈਂ ਲੜਾਈ ਦੇ ਡਰੋਂ ਇੱਥੇ ਲੁਕਦਾ ਫਿਰਦਾ ਸੀ ਤੇ ਲੋਕਾਂ ਨੇ ਮੈਨੂੰ ਚੋਰ ਸਮਝ ਕੇ ਮੇਰੀ ਕੁੱਟਮਾਰ ਕਰ ਦਿੱਤੀ ਹੈ। ਤਾਂ ਪੁਲਿਸ ਦਾ ਇਹ ਕਹਿਣਾ ਹੈ ਕਿ ਇਸ ਮਾਮਲੇ ਦੇ ਵਿੱਚ ਉਹਨਾਂ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਤੇ ਬਣਦੀ ਕਾਰਵਾਈ ਜਿਹੜੀ ਹੈ ਉਹ ਅਮਲ ਦੇ ਵਿੱਚ ਲਿਆਂਦੀ ਜਾਵੇਗੀ। ਤਾਂ ਫਿਰੋਜ਼ਪੁਰ ਦੀਆਂ ਇਹ ਤਸਵੀਰਾਂ, ਜਿੱਥੇ ਇੱਕ ਵਿਅਕਤੀ ਜਿਹੜਾ ਲੋਕਾਂ ਦੇ ਘਰਾਂ ਦੇ ਵਿੱਚ ਵੜਦਾ ਫਿਰਦਾ ਸੀ, ਤਾਂ ਲੋਕਾਂ ਦਾ ਇਹ ਕਹਿਣਾ ਹੈ ਕਿ ਇਹ ਚੋਰ ਹੈ ਤੇ ਇਸ ਦੀ ਛਿੱਤਰ ਪਰੇਡ ਕਰ ਦਿੱਤੀ ਗਈ ਹੈ ਤੇ ਜੰਮ ਕੇ ਕੁਟਾਪਾ ਚਾੜਿਆ ਗਿਆ। ਹਾਲਾਂਕਿ ਪੁਲਿਸ ਦੇ ਆਉਣ ਤੇ ਇਹ ਬੰਦਾ ਕਹਿੰਦਾ ਕਿ ਮੇਰੇ ਪਿੱਛੇ ਤਾਂ ਬੰਦੇ ਪਏ ਹੋਏ ਸਨ, ਮੈਂ ਤਾਂ ਲੜਾਈ ਦੇ ਡਰੋਂ ਲੁਕਦਾ ਫਿਰਦਾ ਸੀ। ਫਿਲਹਾਲ ਇਸ ਮਾਮਲੇ ਦੇ ਵਿੱਚ ਹੁਣ ਪੁਲਿਸ ਜਾਂਚ ਕਰ ਰਹੀ ਹੈ।
ਭਾਜੀ, ਕੀ ਮਾਮਲਾ ਜਿਹੜਾ ਮੁੰਡੇ ਨੂੰ ਅੱਜ?
ਮਾਮਲਾ ਜੀ ਇਹ ਪਬਲਿਕ ਦੇ ਦੱਸਣ ਮੁਤਾਬਕ ਇਹ ਗੱਲ ਹੈ ਵੀ ਇਹ ਕਹਿੰਦੇ ਚੋਰ ਆ, ਪਰ ਇਹ ਕਹਿੰਦਾ ਮੇਰੀ ਲੜਾਈ ਸੀ, ਮੈਂ ਤਾਂ ਡਰਦਾ ਭੱਜਿਆ।
ਨਹੀਂ, ਘਰੇ ਵੜਿਆ ਜੀ, ਘਰੇ ਵੜ ਕੇ ਚਾਰ ਮਹੱਲੇ ਟੱਪ ਗਿਆ।
ਇੱਕ ਮਿੰਟ।
ਬਾਕੀ ਅਸੀਂ ਥਾਣੇ ਜਾ ਕੇ ਇਹਦੀ ਪੁੱਛਗਿੱਛ ਕਰਦੇ ਹਾਂ, ਜੋ ਵੀ ਮਾਮਲਾ ਹੋਊਗਾ, ਜੇ ਕੋਈ ਕਾਰਵਾਈ ਬਣਦੀ ਹੋਈ ਪਰਚਾ ਦਰਜ ਕਰਾਂਗੇ।
ਹਾਂਜੀ।
ਨਹੀਂ, ਕਹਿੰਦੇ ਕੋਠੇ ਟੱਪਦਾ ਸੀਗਾ ਵੀ ਤਾਂ ਕਾਬੂ ਕੀਤਾ ਜੀ।
ਪਬਲਿਕ ਨੇ ਇਹ ਕੋਠੇ ਟੱਪਦਾ ਹੀ ਫੜਿਆ, ਪਰ ਲੇਕਿਨ ਇਹ ਕਹਿ ਰਿਹਾ ਵੀ ਮੇਰੀ ਲੜਾਈ ਹੋਈ ਸੀ, ਮੇਰੇ ਮਗਰ ਬੰਦੇ ਲੱਗੇ ਸੀ।
ਹਾਂਜੀ,
ਬਾਕੀ ਆਪਾਂ ਥਾਣੇ ਜਾ ਕੇ ਇਹਦੀ ਪੁੱਛਗਿੱਛ ਕਰਦੇ ਹਾਂ ਜੀ, ਜੋ ਵੀ ਗੱਲ ਹੋਊਗੀ ਉਹ ਕਾਰਵਾਈ ਕਰਦੇ ਹਾਂ।
ਠੀਕ।